ਬੇਤੀ ਨੋਟਿੰਗ ਪਛੀ ਨੂੰ ਕੁਲਜੀਤ ਕੌਰ ਵਾਈਫ ਆਫ ਮਨਜੀਤ ਸਿੰਘ ਵਾਸੀ ਕੋਟ ਮੈਸਿੰਗ ਨੇ ਰਾਤ ਇਤਰਾ ਦਿੱਤੀ ਕਿ ਉਹਨਾਂ ਦੇ ਘਰ ਦੇ ਬਾਹਰ ਕੋਈ ਦੋ ਨੌਜਵਾਨ ਮੁੰਡੇ ਲੜਕੇ ਆਨੇ ਅੱਗੇ ਫਾਇਰਿੰਗ ਕੀਤੀ ਹੈ ਜੋ ਇਹ ਫਾਇਰ ਉਹਨਾਂ ਦੇ ਘਰ ਦੇ ਗੇਟ ਤੇ ਘਰ ਦੀ ਸ਼ੀਸ਼ਾਂ ਤੇ ਲੱਗੇ ਨੇ ਜੋ ਇਸ ਇਤਲਾਹ ਮਿਲਣ ਤੇ ਪੁਲਿਸ ਪਾਰਟੀ ਮੌਕੇ ਤੇ ਗਈ ਜੋ ਇਸ ਮੰਦ ਵਿੱਚ ਐਫਆਰ ਦਰਜ ਕਰਕੇ ਅਸੀਂ ਕਾਰਵਾਈ ਕੀਤੀ ਤੇ ਕਾਰਵਾਈ ਕਰਦੇ ਹੋਇਆ ਇਹ ਗੱਲ ਸਾਹਮਣੇ ਆਈ ਹੈ ਕਿ ਰਾਜਕਮਲ ਏਲੀਸ ਰਾਜੂ ਭਈਆ ਜਿਹੜਾ ਕਿ ਜੇਲ੍ਹ ਦੇ ਅੰਦਰ ਹੈ ਉਸਨੇ ਵਿਆਹ ਤੋਂ ਬੰਦੀ ਕਰਕੇ ਆਪਣੇ ਦੋ ਲੜਕੇ ਜਿਹੜੇ ਗੁਰਗੇ ਸੀ ਉਹਦੇ ਉਹਨੂੰ ਭੇਜ ਕੇ ਫਾਰਗ ਕਰਾਈ ਹੈ ਤੇ ਇਸ ਵਾਰ ਵਿੱਚ ਅਸੀਂ ਰਾਜਕੁਮਾਰ ਰਾਜ ਨੂੰ ਗ੍ਰਿਫਤਾਰ ਕੀਤਾ ਪ੍ਰੋਕਸੀਮਨ ਤੇ ਲਾ ਕੇ ਇਸ ਦੇ ਨਾਲ ਹੀ ਅਮਰਪਾਲ ਸਿੰਘ ਤੇ ਹਰਪ੍ਰੀਤ ਸਿੰਘ ਤੋਂ ਹੋਰ ਦੋਸ਼ੀ ਸੀ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਕੋਲੋਂ ਵਾਦਤ ਵਿੱਚ ਵਰਦੀ ਹੋਈ ਪਿਸਤਲ ਤੇ ਦੋ ਜਿੰਦਾ ਰੌਂਦ ਬਰਾਮਦ ਕੀਤੇ ਸੋ ਮੈਂ ਤੁਹਾਡੇ ਮਾਦਮ ਤੋਂ ਇਹ ਕਹਿਣਾ ਚਾਹਾਂਗਾ ਕਿ ਮਾਨਯੋਗ ਸੀਪੀ ਸਾਹਿਬ ਅੰਮ੍ਰਿਤਸਰ ਸ਼੍ਰੀ ਗਰਪ੍ਰੀਤ ਸਿੰਘ ਜੀ ਭੁੱਲਕ ਉਹਦੇ ਦਿਸ਼ਾ ਦੇ ਸੋ ਦੇ ਹੇਠ ਅਸੀਂ ਕੰਮ ਕਰਦੇ ਆ। ਇਹ ਵਾਰਦਾਤ ਨੂੰ ਟ੍ਰੇਸ ਕੀਤਾ। ਸਾਡੇ ਐਸ ਐਚ ਓ ਇੰਸਪੈਕਟਰ ਮੋਹਿਤ ਕਮਾਨ ਨੇ ਬੜਾ ਅੱਛਾ ਕੰਮ ਕੀਤਾ। ਤੇ ਮੈਂ ਤੁਹਾਡੇ ਮਾਧਿਅਮ ਤੋਂ ਲੋਕਾਂ ਨੂੰ ਕਹਿਣਾ ਚਾਹਾਂਗਾ ਕਿ ਕਿਸੇ ਕਿਸਮ ਦੀ ਵੀ ਗੁੰਡਾਗਰਦੀ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਏਗੀ। ਤੇ ਜਿਹੜੇ ਲੋਕ ਲੋਕਾਂ ਦੀ ਸ਼ਾਂਤੀ ਨੂੰ ਭੰਗ ਕਰਦੇ ਆ ਅਸੀਂ ਪੂਰ ਜ਼ੋਰ ਕਰਕੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ। ਧੰਨਵਾਦ।